ਪੰਜਾਬ ਭਰ ਦੇ ਵਿੱਚ ਮੰਡੀਆਂ ਦੇ ਵਿੱਚ ਮਜ਼ਦੂਰਾਂ ਅਤੇ ਆੜ੍ਹਤੀਆਂ ਵੱਲੋਂ ਕੰਮਕਾਰ ਜਿਹੜਾ ਕਿ ਠੱਪ ਕਰ ਦਿੱਤਾ ਗਿਆ ਹੈ। ਸਰਕਾਰ ਦੇ ਵੱਲੋਂ ਉਹਨਾਂ ਦੀਆਂ ਮੰਗਾਂ ਜਿਹੜੀਆਂ ਕਿ ਨਹੀਂ ਮੰਨੀਆਂ ਜਾ ਰਹੀਆਂ ਨੇ। ਸੋ ਇਸ ਵਕਤ ਦਾ ਨਿਊਜ਼ ਸੱਤ ਦੀ ਟੀਮ ਖੜੀ ਹੈ ਹੁਸ਼ਿਆਰਪੁਰ ਦੀ ਮੰਡੀ ਦੇ ਵਿੱਚ, ਜਿੱਥੋਂ ਕਿ ਆੜ੍ਹਤੀਆਂ ਤੇ ਲੇਬਰ ਵਰਗ ਦੇ ਬੰਦਿਆਂ ਵੱਲੋਂ ਹੜਤਾਲ ਜਿਹੜੀ ਕਿ ਸਰਕਾਰ ਦੇ ਖਿਲਾਫ ਜਾਰੀ ਰੱਖੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਇਹ ਹੈ ਕਿ ਜਦ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਹਨਾਂ ਵੱਲੋਂ ਇਹ ਹੜਤਾਲ ਲਗਾਤਾਰ ਜਾਰੀ ਰੱਖੀ ਜਾਵੇਗੀ। ਸੋ ਆੜ੍ਹਤੀ ਯੂਨੀਅਨ ਪੰਜਾਬ ਤੋਂ ਜ਼ਿਲ੍ਹਾ ਪ੍ਰਧਾਨ ਸੁਧੀਰ ਸੂਦ ਸਾਡੇ ਨਾਲ ਮੌਜੂਦ ਨੇ ਗੱਲਬਾਤ ਕਰਨ ਨੂੰ, ਜਿਨ੍ਹਾਂ ਕੋਲੋਂ ਜਾਣਾਂਗੇ ਕੀ ਮੰਗਾਂ ਨੇ ਉਹਨਾਂ ਦੀਆਂ ਤੇ ਕੀ ਉਹ ਮੰਗ ਸਰਕਾਰ ਅੱਗੇ ਰੱਖਦੇ ਨੇ।
ਸਰ, ਮੈਂ ਸੁਧੀਰ ਸੂਦ, ਪੰਜਾਬ ਆੜ੍ਹਤੀ ਐਸੋਸੀਏਸ਼ਨ ਦਾ ਜ਼ਿਲ੍ਹਾ ਪ੍ਰਧਾਨ। ਅੱਜ ਦੀ ਡੇਟ 'ਤੇ ਸਾਰੇ ਪੰਜਾਬ ਦੇ ਵਿੱਚ ਜਿਹੜੀ ਹੈ ਨਾ ਮਜ਼ਦੂਰਾਂ ਦੀ ਔਰ ਆੜ੍ਹਤੀਆਂ ਦੀ ਹੜਤਾਲ ਹੈ। ਮਜ਼ਦੂਰ ਆਪਣੀ ਮਜ਼ਦੂਰੀ ਦੀ ਡਿਮਾਂਡ, ਮਹਿੰਗਾਈ ਦੀ ਡਿਮਾਂਡ ਕਰਦੇ ਆ, ਆੜ੍ਹਤੀ ਆਪਣੀ ਆੜ੍ਹਤ ਦੀ ਮਹਿੰਗਾਈ ਦੀ ਡਿਮਾਂਡ ਕਰਦੇ ਆ। ਆੜ੍ਹਤੀਆਂ ਨੂੰ ਪਿਛਲੇ ਢਾਈ ਚਾਰ ਸਾਲ ਤੋਂ ਨਾ ਢਾਈ ਪਰਸੈਂਟ ਆੜ੍ਹਤ ਮਿਲਦੀ ਸੀ। ਅੱਜ ਦੀ ਡੇਟ 'ਚ ਸਾਨੂੰ ਉਹ ਢਾਈ ਪਰਸੈਂਟ ਆੜ੍ਹਤ ਨਹੀਂ ਦਿੱਤੀ ਜਾਂਦੀ। ਅੱਜ ਦੀ ਡੇਟ 'ਚ ਸਾਡੇ ਪ- ਤਕਰੀਬਨ ਦੋ ਪਰਸੈਂਟ ਆੜ੍ਹਤ ਸਾਨੂੰ ਮਿਲਦੀ ਪਈ ਹੈ। ਉਹਦੇ ਵਿੱਚੋਂ ਸਾਡੇ ਬਿਜਲੀ ਦੇ ਬਿੱਲ ਜਾਂਦੇ ਆ, ਸਾਡੇ ਮੁਨੀਮਾਂ ਮੁਨੀਮੀ ਜਾਂਦੀ ਹੈ, ਸਾਡੇ ਆਪਣੀਆਂ ਦੁਕਾਨਾਂ ਦੇ ਖਰਚੇ ਜਾਂਦੇ ਆ। ਸਾਡੇ ਪੱਲੇ ਇੱਕ ਪਰਸੈਂਟ ਜਿਹੜੀ ਹੈ ਆੜ੍ਹਤ ਵੀ ਪੱਲੇ ਨਹੀਂ ਰਹਿੰਦੀ। ਇੰਨੇ ਮਹਿੰਗਾਈ ਦੇ ਵਿੱਚ ਇੱਕ ਪਰਸੈਂਟ 'ਤੇ ਕੋਈ ਕਾਰੋਬਾਰ ਕਰਨ ਨੂੰ ਤਿਆਰ ਨਹੀਂ। ਅਸੀਂ ਵੀ ਇਹੀ ਕਰਕੇ ਮਜਬੂਰ ਹੈ, ਇਸੇ ਕਰਕੇ ਅਸੀਂ ਹੜਤਾਲ ਕੀਤੀ ਹੈ ਕਿ ਸਾਨੂੰ ਜ਼ਿਆਦਾ ਨਹੀਂ ਹੈ, ਜੋ ਪੰਜਾਬ ਲਾ ਕਹਿੰਦਾ ਉਸ ਮੁਤਾਬਕ ਸਾਡੀ ਢਾਈ ਪਰਸੈਂਟ ਆੜ੍ਹਤ ਸਾਨੂੰ ਦਿੱਤੀ ਜਾਵੇ।
ਸਰ, ਹੋਰ ਜਿੱਦਾਂ ਕਿ ਕਹਿ ਲਓ ਕਿ ਹਾਲੇ ਤੱਕ ਜਿਹੜੀ ਕਿ ਹੜਤਾਲ ਜਾਰੀ ਹੈ ਤੁਹਾਡੇ ਵੱਲੋਂ, ਫਿਰ ਵੀ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਰੇਂਗ ਰਹੀ, ਇਸ ਨੂੰ ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ?
ਦੇਖੋ, ਆੜ੍ਹਤੀ ਵਰਗ ਜਿਹੜਾ ਹੈਗਾ, ਬਿਜ਼ਨਸਮੈਨ ਜਿਹੜਾ ਹੈਗਾ, ਹਮੇਸ਼ਾ ਹੀ ਚਾਹੁੰਦਾ ਕਿ ਲਾਅ ਐਂਡ ਆਰਡਰ ਨੂੰ ਅਸੀਂ ਡਿਸਟਰਬ ਨਾ ਕਰੀਏ। ਸਾਡੀ ਵੀ ਇਹੀ ਕੋਸ਼ਿਸ਼ ਹੈਗੀ ਹੈ ਕਿ ਲਾਅ ਐਂਡ ਆਰਡਰ ਨੂੰ ਡਿਸਟਰਬ ਨਾ ਕੀਤਾ ਜਾਵੇ, ਪਰ ਭੁੱਖਾ ਕੀ ਕਰਦਾ ਖੀਰ, ਮਰਦਾ ਕੀ ਕਰਦਾ ਖੀਰ, ਸਾਨੂੰ ਉਹੀ ਕਰਨਾ ਪੈ ਰਿਹਾ।
ਕਦ ਤੱਕ ਜਾਰੀ ਰੱਖੋਗੇ ਜੇਕਰ ਮੰਗਾਂ ਜਿਹੜੀਆਂ ਕਿ ਨਹੀਂ ਮੰਨਦੀ? ਕਿਉਂਕਿ ਦੇਖਦੇ ਹਾਂ ਅਸੀਂ ਵਪਾਰੀ ਵਰਗ ਦੇ ਲੋਕਾਂ ਦੇ ਲਈ ਇੱਦਾਂ ਬਿਜ਼ਨਸ ਚਲਾਉਣਾ ਜਿਹੜਾ ਕਿ ਔਖਾ ਹੋ ਜਾਏਗਾ ਜੇ ਹੜਤਾਲ ਜ਼ਿਆਦਾ ਦੇਰ ਤੱਕ ਲੰਬੀ ਚੱਲੀ ਗਈ। ਸੋ ਕਿਸ ਤਰ੍ਹਾਂ ਦੇ ਨਾਲ ਇਸ ਚੀਜ਼ ਨੂੰ ਤੁਸੀਂ ਕਲੈਰੀਫਾਈ ਕਰਨਾ ਚਾਹੋਗੇ?
ਦੇਖੋ, ਸਾਡੀ ਤਾਂ ਮਜਬੂਰੀ ਹੈ, ਅਸੀਂ ਮਜਬੂਰੀ ਲਈ ਕੰਮ ਕਰਦੇ, ਕੋਈ ਸਾਡੀ ਖੁਸ਼ੀ ਨਹੀਂ ਹੈ ਕਿ ਅਸੀਂ ਆਪਣਾ ਕਾਰੋਬਾਰ ਛੱਡ ਕੇ ਹੜਤਾਲਾਂ 'ਤੇ ਬੈਠੇ। ਔਰ ਅੱਜ ਮਜਬੂਰੀ ਹੈ, ਪਿਛਲੇ ਚਾਰ ਸਾਲ ਤੋਂ ਅਸੀਂ ਇਸੇ ਮੰਗ ਨੂੰ ਉਠਾ ਰਹੇ, ਪਰ ਸਾਡੀ ਮੰਗ ਨਹੀਂ ਕੋਈ ਮੰਨੀ ਗਈ। ਅੱਜ ਮਜਬੂਰੀ ਦੇ ਤੌਰ 'ਤੇ ਅਸੀਂ ਹੜਤਾਲ ਕੀਤੀ ਹੈ। ਪਿਛਲੇ ਚਾਰ ਸਾਲ ਅਸੀਂ ਕੋਈ ਹੜਤਾਲ ਨਹੀਂ ਕੀਤੀ ਆ। ਵਨ ਟਾਈਮ ਡੈਥ ਜਿਹੜੀ ਅੱਛੀ ਹੁੰਦੀ ਹੈ ਡੇਲੀ ਡੈਥ ਨਾਲੋਂ। ਅੱਜ ਅੱਜ ਦੇ ਟਾਈਮ 'ਚ ਸਾਡੀ ਡੇਲੀ ਡੈਥ ਹੋ ਰਹੀ ਹੈ, ਸਾਨੂੰ ਕੋਈ ਖਰਚ- ਜਿਹੜੀ ਆੜ੍ਹਤ ਦਾ ਨਾ ਮਿਲਣੇ ਕਰਕੇ। ਇਸ ਕਰਕੇ ਆੜ੍ਹਤੀ ਨੇ ਡਿਸੀਜਨ ਲਿੱਤਾ ਵਾ ਕਿ ਰੋਜ਼ ਰੋਜ਼ ਮਰਨੇ ਨਾਲੋਂ ਇੱਕ ਟਾਈਮ ਮਰਨਾ ਖਰਾ ਹੈ। ਜੇ ਸਾਡੀ ਆੜ੍ਹਤ ਵਧਾ ਦੋਗੇ ਤਾਂ ਕਾਰੋਬਾਰ ਕਰ ਲਾਂਗੇ, ਨਹੀਂ ਤਾਂ ਅਸੀਂ ਵੀ ਫ੍ਰੀ ਦਾ ਅਨਾਜ ਖਾ ਲਾਂਗੇ। ਸਾਨੂੰ ਵੀ ਅਨਾਜ ਗੌਰਮੈਂਟ ਫ੍ਰੀ ਦਾ ਦੇ ਦੂਗੀ, ਸਾਰੀ ਪਬਲਿਕ ਨੂੰ ਦਿੰਦੀ ਪਈ ਹੈ। ਸਾਨੂੰ ਕਾਰੋਬਾਰ ਤੋਂ ਇਹ ਪਰੇ ਕਰਕੇ ਫ੍ਰੀ ਦਾ ਅਨਾਜ ਦੇਣਾ ਚਾਹੁੰਦੀ, ਸਾਨੂੰ ਫ੍ਰੀ ਦਾ ਅਨਾਜ ਦੇ ਦਿਓ। ਪਰ ਜੇ ਸਾਡੀ ਜੇ ਸਾਡੀ ਜਿਹੜੀ ਹੈਗੀ ਲੇਬਰ ਦਾ ਕੋਈ ਮੁੱਲ ਨਹੀਂ ਪੈਂਦਾ, ਜਿੰਨਾ ਆੜ੍ਹਤੀ ਅਨਾਜ ਮੰਡੀ 'ਚ ਆੜ੍ਹਤੀਆ ਕੰਮ ਕਰਦਾ ਨਾ, ਮੇਰਾ ਖਿਆਲ ਕਿਸੇ ਮੰਡੀਆਂ 'ਚ ਉਹਨਾਂ ਆੜ੍ਹਤੀ ਨੂੰ ਕੰਮ ਨਹੀਂ ਕਰਨਾ ਪੈਂਦਾ। ਜ਼ਿਮੀਂਦਾਰ ਦੀ ਫਸਲ ਆਉਂਦੀ ਹੈ, ਅਸੀਂ ਉਹਨੂੰ ਪਹਿਲਾਂ ਢੇਰੀ ਕਰਾਉਂਦੇ, ਪੱਖਾ ਲਵਾਉਂਦੇ, ਮਜ਼ਦੂਰਾਂ ਨੂੰ ਜਿਹੜੇ ਆ ਅਰੇਂਜ ਕਰਦੇ ਆ, ਬਿਜਲੀਆਂ ਦੇ ਬਿੱਲ ਸਾਡੇ ਜਾਂਦੇ ਪਏ ਹੈ। ਸਾਨੂੰ ਜੇ ਸਾ ਇੰਨਾ ਕੁਛ ਕਰਨ ਦੇ ਬਾਵਜੂਦ ਵੀ ਗੌਰਮੈਂਟ ਆੜ੍ਹਤੀਆਂ ਨੂੰ ਚਾਹੁੰਦੀ ਹੈ ਕਿ ਇਹਨਾਂ ਨੂੰ ਬਾਹਰ ਕੱਢ ਦਿਓ, ਤਾਂ ਠੀਕ ਹੈ, ਬਾਹਰ ਨਿਕਲਣ ਨੂੰ ਵੀ ਤਿਆਰ ਬੈਠੇ ਹਾਂ, ਪਰ ਸਾਡਾ ਜੋ ਵੀ ਹੈਗਾ ਸ਼ਾਂਤਮਈ ਹੈ, ਸ਼ਾਂਤਮਈ ਨਾਲ ਕਰਾਂਗੇ।
ਸੋ ਸੁਧੀਰ ਸੂਦ ਜੀ ਵੱਲੋਂ ਵਿਰੋਧ ਜਤਾਇਆ ਜਾ ਰਿਹਾ ਹੈ ਸਰਕਾਰ ਦੇ ਖਿਲਾਫ, ਉਹਨਾਂ ਦੀਆਂ ਮੰਗਾਂ ਜਿਹੜੀਆਂ ਕਿ ਨਹੀਂ ਮੰਨੀਆਂ ਜਾ ਰਹੀਆਂ ਨੇ। ਇਹਨਾਂ ਦੇ ਨਾਲ ਲੇਬਰ ਵਰਗ ਦੇ ਲੋਕ ਵੀ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਵੱਲੋਂ ਰੋਸ ਜਿਹੜਾ ਕੀ ਹੈ ਬਰਾਬਰੀ ਦਾ ਜਤਾਇਆ ਜਾ ਰਿਹਾ ਹੈ। ਜਿਨ੍ਹਾਂ ਨੂੰ ਜਿਹੜੇ ਕਿ ਸਹੀ ਰੇਟ ਸਰਕਾਰ ਦੇ ਵੱਲੋਂ ਨਹੀਂ ਦਿੱਤੇ ਗਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਰੇਟ ਜਿਹੜੇ ਕਿ ਦਿੱਤੇ ਜਾ ਰਹੇ ਨੇ ਤੇ ਕੀ ਰੇਟਾਂ ਦੀ ਉਹਨਾਂ ਵੱਲੋਂ ਮੰਗ ਕੀਤੀ ਜਾਂਦੀ ਹੈ।
ਹਾਂਜੀ, ਮੈਂ ਪ੍ਰਧਾਨ ਬੋਲਦਾ ਹੁਸ਼ਿਆਰਪੁਰ ਮੰਡੀ ਤੋਂ। ਜਿਹੜੀ ਸਾਡੀ ਸਰਕਾਰ ਸਾਨੂੰ ਮਜ਼ਦੂਰੀ ਦੇ ਰਹੀ ਹੈ, ਬਹੁਤ ਘੱਟ ਹੈ, ਕਿਉਂਕਿ ਜਿਹੜੀ ਇਹ ਜਿੰਨੀ ਕੁ ਲੇਬਰ ਇਹ ਦੇ ਰਹੀ ਹੈ, ਉਹਦੇ ਨਾਲ ਸਾਡਾ ਦਿਨ ਰਾਤ ਕੰਮ ਕਰਕੇ ਲੇਬਰ ਨੂੰ ਮਸੀਂ ਪੰਜ ਚਾਰ ਸੌ ਰੁਪਇਆ ਦਿਹਾੜੀ ਬਣਦੀ, ਜਿਹਦੇ ਨਾਲ ਘਰ ਚਲਾਉਣਾ ਬਹੁਤ ਔਖਾ। ਬੱਚੇ ਵੀ ਮਗਰ, ਬੱਚਿਆਂ ਨੂੰ ਐਜੂਕੇਸ਼ਨ ਦੇਣੀ, ਪੜ੍ਹਾਈ ਵੀ ਕਰਾਉਣੀ ਹੈ। ਇੱਕ ਬੰਦਾ ਪਰਿਵਾਰ ਦਾ ਪੰਜ ਚਾਰ ਸੌ ਰੁਪਇਆ ਦਿਹਾੜੀ ਦਿਨ ਰਾਤ ਕੰਮ ਕਰਕੇ ਉਹਦੇ ਨਾਲ ਕਿੰਨਾ ਕੁ ਘਰ ਚਲਾਵੇ? ਮਹਿੰਗਾਈ ਦਾ ਦੌਰ, ਕਰਿਆਨੇ ਦੇ ਭਾਅ ਕਿੱਥੇ ਹੈ? ਇੱਕ ਰੋਟੀ ਸਾਨੂੰ ਖਾਣ ਦਾ ਵੀ ਟਾਈਮ ਨਹੀਂ ਇਸ ਕੰਮ 'ਚ ਮਿਲਦਾ, ਕਿਉਂਕਿ ਜ਼ਿਮੀਂਦਾਰ ਦਾ ਆਇਆ ਮਾਲ ਉਹ ਵੀ ਟਾਈਮ ਸਿਰ ਤੋਰਨਾ, ਉੱਧਰ ਆੜ੍ਹਤੀ ਆਪਣੀ ਦੁਕਾਨ ਦਾ ਵੀ ਖਿਆਲ ਰੱਖਣਾ, ਅਤੇ ਇਸ ਕਰਕੇ ਸਾਡਾ ਜਿਹੜਾ ਇਸ ਇੰਨੀ ਕੁ ਲੇਬਰ ਨਾਲ ਨਹੀਂ ਪਰਿਵਾਰ ਚੱਲਦਾ। ਅਸੀਂ ਤਾਂ ਇਹ ਕਿਹਾ ਵੀ ਸਾਡਾ ਲੇਬਰ 'ਚ ਵਾਧਾ ਕੀਤਾ ਜਾਵੇ ਅਤੇ ਪੱਚੀ ਪਰਸੈਂਟ ਦਾ, ਅਤੇ ਤਾਂ ਸਾਡੇ ਕੋਲ ਚਾਰ ਪੈਸੇ ਹੋਰ ਲੇਬਰ ਦੇ ਬਣਨ ਅਤੇ ਘਰ ਚੱਲ ਸੌਖਾ ਚਲਾਇਆ ਜਾ ਸਕੇ, ਅਤੇ ਸਰਕਾਰਾਂ ਸੁਣਦੀਆਂ ਨਹੀਂ, ਇਸ ਕਰਕੇ ਸਾਨੂੰ ਸੰਘਰਸ਼ ਕਰਨਾ ਪਿਆ।
ਦੇਖਿਆ ਜਾਵੇ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਹਰਿਆਣੇ ਦੇ ਵਿੱਚ, ਹਰਿਆਣੇ ਦੀ ਵੀ ਗੱਲ ਕਰੀਏ ਵਿੱਚ, ਜੇ ਆਪਾਂ ਹਰਿਆਣੇ ਦੇ ਵਿੱਚ ਜਿਹੜਾ ਰੇਟ ਲੇਬਰ ਵਾਲਿਆਂ ਨੂੰ ਦਿੱਤਾ ਜਾ ਰਿਹਾ ਹੈ ਤੇ ਪੰਜਾਬ ਦੇ ਵਿੱਚ ਉਹ ਚੀਜ਼ ਮਾਨਿਆ ਨਹੀਂ ਕੀਤੀ ਜਾ ਰਹੀ, ਇਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਅਸੀਂ ਇਸੇ ਚੀਜ਼ ਨੂੰ ਤਾਂ ਅਸੀਂ ਕਹਿ ਰਹੇ ਜੀ ਕਿ ਜੋ ਵੀ ਹਰਿਆਣੇ ਦੀ ਲੇਬਰ ਹੈ, ਉਹਨਾਂ ਨੂੰ ਕਿਉਂ ਵੱਧ ਦਿੱਤੀ ਜਾ ਰਹੀ ਹੈ? ਸਾਨੂੰ ਉਹਦੇ ਨਾਲ ਹੀ ਜੋੜ ਦਿਓ, ਵੱਧ ਨਾ ਦਿਓ, ਪੱਚੀ ਪਰਸੈਂਟ ਵੀ ਨਾ ਦਿਓ। ਜਿੰਨੀ ਲੇਬਰ ਹਰਿਆਣੇ 'ਚ ਲੱਗ ਰਹੀ ਹੈ, ਉਨੀ ਸਾਡੀ ਲਾਗੂ ਕਰ ਦਿਓ। ਉਹ ਵੀ ਨਹੀਂ ਹੋ ਰਿਹਾ ਜੀ।
ਪਰ ਜੇਕਰ ਜੇਕਰ ਇਸੇ ਤਰ੍ਹਾਂ ਦੇ ਨਾਲ ਚੱਲਦਾ ਰਿਹਾ ਤੇ ਕਿੰਨੇ ਦਿਨ ਹੜਤਾਲ ਜਿਹੜੀ ਕਿ ਤੁਹਾਡੇ ਵੱਲੋਂ ਜਾਰੀ ਰੱਖੀ ਜਾਵੇਗੀ?
ਇੱਕ ਧੱਕਾ ਜੀ।
ਕਿਉਂਕਿ ਘਰ ਦਾ ਗੁਜ਼ਾਰਾ ਜਿਹੜਾ ਕੀ ਹੈ ਕਰਨਾ ਵੀ ਔਖਾ ਹੋ ਜਾਂਦਾ ਹੈ, ਕਿਉਂਕਿ ਲੇਬਰ ਵਰਗ ਅਸੀਂ ਦੇਖਦੇ ਹਾਂ ਜੋ ਕਮਾਉਂਦੇ ਨੇ ਸਾਰਾ ਦਿਨ ਉਹੀ ਖਾਂਦੇ ਨੇ। ਪਰ ਹੜਤਾਲ ਨੂੰ ਜਿਹੜਾ ਜ਼ਿਆਦਾ ਦੇਰ ਜੇਕਰ ਜਾਰੀ ਰੱਖਿਆ ਜਾਵੇ ਤਾਂ ਤੁਹਾਨੂੰ ਨਹੀਂ ਲੱਗਦਾ ਘਰ ਚਲਾਉਣ ਦੇ ਵਿੱਚ ਦਿੱਕਤਾਂ ਦਾ ਸਾਹਮਣਾ ਜਿਹੜਾ ਕਿ ਕਰਨਾ ਪਵੇਗਾ?
ਮਜਬੂਰੀ ਹੈ ਜੀ, ਜੇ ਨਹੀਂ ਕਰਦੇ ਤਾਂ ਸੁਣਦਾ ਨਹੀਂ। ਜੇ ਅਸੀਂ ਮਜਬੂਰ ਹੋ ਕੇ ਇਹ ਕੰਮ ਕਰ ਰਹੇ ਹਾਂ, ਜੇ ਸਾਡੀ ਸੁਣਨ ਫਿਰ ਅਸੀਂ ਇਸ ਪਾਸੇ ਨੂੰ ਤੁਰੀਏ ਕਾਹਨੂੰ ਜੀ? ਹੁਣ ਭੁੱਖੇ ਰਹਿਣ ਰਹਿ ਕੇ ਵੀ ਅਸੀਂ ਕਹਿੰਦੇ ਕਰੀਏ, ਸਾਡੀ ਕੋਈ ਸੁਣ ਤਾਂ ਲਵੇ।
ਸੋ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਾਜ ਕੁਮਾਰ ਜੀ।
ਕੀ ਕਹਿਣਾ ਚਾਹੋਗੇ, ਮਜ਼ਦੂਰ ਯੂਨੀਅਨ ਦੇ ਵੱਲੋਂ ਵੀ ਜਿਹੜੀ ਕਿ ਹੜਤਾਲ ਕਰ ਦਿੱਤੀ ਗਈ ਹੈ, ਮੰਡੀਆਂ ਦੇ ਵਿੱਚ ਕੰਮਕਾਰ ਠੱਪ ਕਰ ਦਿੱਤੇ ਗਏ ਨੇ, ਕੀ ਕਹਿਣਾ ਚਾਹੋਗੇ, ਕੀ ਮੰਗ ਰੱਖਦੇ ਹੋ ਸਰਕਾਰ ਦੇ ਅੱਗੇ?
ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਪਏ ਹਾਂ ਵੀ ਜੀ ਸਾਡੀ ਲੇਬਰ ਦੇ ਵਿੱਚ ਪੱਚੀ ਪਰਸੈਂਟ ਦਾ ਵਾਧਾ ਕੀਤਾ ਜਾਵੇ, ਜਿਹੜੀ ਲੋਡਿੰਗ ਹੈ ਉਹ ਪੰਜ ਰੁਪਏ ਪ੍ਰਤੀ ਬੋਰੀ ਨਾ ਕੀਤਾ ਜਾਵੇ ਸਾਡਾ, ਕਿਉਂਕਿ ਸਾਡਾ ਪਿਛਲੇ ਸਾਲ ਵੀ ਨਹੀਂ ਲਾਰਾ ਲਾਇਆ ਸਾਨੂੰ ਲੇਬਰਾਂ ਵਧਾਉਣ ਦੇ ਵਿੱਚ। ਭਗਵੰਤ ਮਾਨ ਸਰਕਾਰ ਵੱਲੋਂ ਸਾਨੂੰ ਪਿਛਲੇ ਸਾਲ ਕਹਿ ਤਾ ਜੀ ਤੁਹਾਡੀ ਪੱਚੀ ਪਰਸੈਂਟ ਲੇਬਰ ਵਧ ਗਈ, ਉਹ ਨਿਊਜ਼ ਦੇ ਵਿੱਚ ਵੀ ਆਇਆ, ਤਾਂ ਸਾਨੂੰ ਲਾਗੂ ਨਹੀਂ ਕੀਤੀ ਹਜੇ ਤਾਈਂ ਉਹਨੇ ਪੱਚੀ ਪਰਸੈਂਟ ਦਾ ਜਿਹੜਾ ਸਾਡਾ ਵਾਧਾ ਪਰ ਉਹਦੇ ਲਾਗੂ ਵੀ ਨਹੀਂ ਕੀਤਾ ਉਹਨੇ।
ਤੇ ਜੇਕਰ ਸਰਕਾਰ ਵੱਲੋਂ ਹੁਣ ਵੀ ਨਹੀਂ ਸੁਣੀਆਂ ਜਾਂਦੀ ਜਾਏਗੀ ਤੁਹਾਡੀ ਗੱਲ ਨੂੰ, ਤੇ ਕੀ ਰਣਨੀਤੀ ਅਪਣਾਓਗੇ ਇਸ ਤੋਂ ਬਾਅਦ?
ਸਾਡੀਆਂ ਸੰਘਰਸ਼ ਜਿੱਦਾਂ ਵੀ ਹੈਗਾ ਉਹ ਸਾਡਾ ਅਣਮਿੱਥੇ ਸਮੇਂ ਤਾਈਂ ਸਾਡੀ ਜਿਹੜੀ ਹੜਤਾਲ ਆ ਉਹ ਇੱਦਾਂ ਹੀ ਜਾਰੀ ਰਹੂਗੀ ਜਦ ਤੱਕ ਉਹ ਸਾਡੀਆਂ ਮੰਗਾਂ ਨਹੀਂ ਮੰਨੂਗੀ ਸਰਕਾਰ।
ਸੋ ਇਹ ਸੀ ਲੇਬਰ ਵਰਗ ਦੇ ਲੋਕ ਜਿਨ੍ਹਾਂ ਵੱਲੋਂ ਰੋਸ ਜਤਾਇਆ ਜਾ ਰਿਹਾ ਹੈ, ਕਿਉਂਕਿ ਆੜ੍ਹਤੀਆਂ ਅਤੇ ਲੇਬਰ ਵਰਗ ਦੇ ਲੋਕਾਂ ਵੱਲੋਂ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਹੜਤਾਲ ਕਰ ਦਿੱਤੀ ਗਈ ਹੈ। ਸਰਕਾਰ ਦੇ ਕੋਲੋਂ ਉਹਨਾਂ ਨੂੰ ਜੋ ਰੇਟ ਮਿਲਣਾ ਚਾਹੀਦਾ ਹੈ, ਜਿਸ ਦੀ ਉਹ ਮੰਗ ਕਰਦੇ ਨੇ, ਉਹ ਨਹੀਂ ਮਿਲ ਰਿਹਾ ਹੈ ਤੇ ਉਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਜੇਕਰ ਸਰਕਾਰ ਹੱਲੇ ਵੀ ਇਹਨਾਂ ਦੀਆਂ ਮੰਗਾਂ ਨਹੀਂ ਮੰਨੇਗੀ ਤਾਂ ਇਸੇ ਤਰ੍ਹਾਂ ਦੇ ਨਾਲ ਹੜਤਾਲ ਜਿਹੜੀ ਕਿ ਉਹਨਾਂ ਵੱਲੋਂ ਜਾਰੀ ਰੱਖੀ ਜਾਵੇਗੀ, ਜਿਸ ਦੇ ਨਾਲ ਸਰਕਾਰ ਦੇ ਕੰਨਾਂ ਦੇ ਉੱਤੇ ਫਿਲਹਾਲ ਤਾਂ ਕੋਈ ਜੂੰ ਨਹੀਂ ਰੇਂਗ ਰਹੀ ਹੈ, ਪਰੰਤੂ ਜੇਕਰ ਕੋਈ ਹੱਲ ਇਹਨਾਂ ਦਾ ਨਹੀਂ ਕੀਤਾ ਜਾਂਦਾ ਤੇ ਇਹ ਹੜਤਾਲ ਵੱਡੇ ਪੱਧਰ ਤੇ ਲੇਬਰ ਯੂਨੀਅਨਾਂ ਵੱਲੋਂ ਵੱਖ-ਵੱਖ ਤਰੀਕੇ ਦੇ ਨਾਲ ਵੱਡੇ ਪੱਧਰ ਤੇ ਜਿਹੜੀ ਕਿ ਕੀਤੀ ਜਾਵੇਗੀ। ਮੈਂ ਅਨਿਕੇਤ, ਕੈਮਰਾਮੈਨ ਕਰਨ ਦੇ ਨਾਲ ਦਾ ਨਿਊਜ਼ ਸੈਵਨ ਤੋਂ।